ਵੱਖਰੀ
ਜੀ kabaddi on Top ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੱਲ੍ਹ ਹੋਏ ਉੱਭਿਆ ਵਿਖੇ ਟੂਰਨਾਮੈਂਟ ਦਾ ਰਿਜ਼ਲਟ ਹੈ ਜਿਹੜਾ ਫਾਈਨਲ ਮੈਚ ਦਿੜਬਾ ਮੰਡੀ ਤੇ ਪਿੰਡ ਉੱਭਿਆ ਦੀ ਟੀਮ ਵਿਚਾਲੇ ਖੇਡਿਆ ਗਿਆ, ਜਿਸ 'ਚ ਉੱਭਿਆ 'ਚ ਸ਼ੀਲੂ ਹਰਿਆਣਾ ਤੇ ਨਾਲ ਸਲੀਲ ਧਮਧਾਨ ਤੇ ਰਵੀ ਕੈਲਰਮ ਨੇ ਕੌਡੀਆਂ ਪਾਈਆਂ ਤੇ ਦਿੜਬਾ ਮੰਡੀ 'ਚ ਬੂਟਾ ਨਦਾਣੇ ਵਾਲਾ,
ਕਬੱਡੀ ਕਬੱਡੀ ਓਏ
ਬੂਰੀਆ ਸਿਰਸਰ ਤੇ ਬਾਬਰਾ ਠੀਕਰੀਵਾਲ ਵਾਲਾ। ਬਾਬਰੇ ਨੇ ਆਸਟ੍ਰੇਲੀਆ 'ਚ ਵੀ ਤਕੜੀ ਕਬੱਡੀ ਖੇਡੀ ਪਿਛਲੇ ਦਿਨੀ ਤੇ ਠੀਕਰੀਵਾਲ ਵਾਲੇ ਬਾਬਰੇ ਨੇ ਸ਼ੀਲੂ ਤੇ ਅੱਜ ਵੇਰ ਵੇਰ ਕੇ ਪਾਈਆਂ।
ਬਬਰਾ ਠਿੱਕਰੀ ਵਾਲੀਆ।
ਸ਼ੀਲੂ ਅੱਜ ਤੋਂ ਪਹਿਲਾਂ ਤਿੰਨ ਦਿਨ ਲਗਾਤਾਰ ਬੈਸਟ ਰਿਹਾ, ਪਰ ਅੱਜ ਬੈਸਟ ਤਾਂ ਨਹੀਂ ਨਿਕਲ ਸਕਿਆ, ਪਰ ਵਧੀਆ ਖੇਡਿਆ। ਤੇ ਫਾਈਨਲ ਮੈਚ 'ਚ ਬੂਟੇ ਅਣਦਾਣੇ ਵਾਲੇ ਨੇ ਇੱਕ ਪਾਸਾ ਕਰਤਾ ਮੈਚ ਦਾ, ਛੇ ਟੱਚ ਲੈ ਕੇ ਚਾਰ ਜੱਫੇ ਲਾਏ ਤੇ ਬੈਸਟ ਜਾਫੀ ਬਣਿਆ ਅੱਜ। ਤੇ ਰੇਡਰਾਂ 'ਚੋਂ ਰਵੀ ਕੈਲਰਮ ਤੇ ਬੂਰੀਆ ਸਿਰਸਰ ਨੇ ਸੱਤ ਸੱਤ ਕੌਡੀਆਂ ਪਾ ਕੇ ਪੰਜ ਪੰਜ ਨੰਬਰ ਲਏ, ਦੋਨੇ ਜੁਆਇੰਟ ਤੌਰ ਤੇ ਬੈਸਟ ਰਹੇ ਤੇ ਬੈਸਟਾਂ ਨੂੰ ਇੱਕੀ ਹਜ਼ਾਰ ਰੁਪਈਆ ਇਨਾਮ ਸੀ। ਤੇ ਫਸਟ ਟੀਮ ਆ ਜਿਹੜੀ ਉਹ ਦਿੜਬੇ ਦੀ ਰਹੀ, ਦਿੜਬੇ ਦੇ ਸਾਢੇ ਪੰਦਰਾਂ ਨੰਬਰ ਤੇ ਸੈਕਿੰਡ ਆ ਜਿਹੜੀ ਉਹ ਪਿੰਡ ਉੱਭਿਆਂ ਦੀ, ਉੱਭਿਆਂ ਦੇ ਅੱਠ ਨੰਬਰ ਸੀਗੇ।
ਬਿੱਲਾ ਮੇਰੇ ਵੀਰੋ।
ਆ ਵੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ।
ਕਰਨੀ ਛੱਡਦੇ ਛੋਟਿਆ ਵੀਰਾ ਰੀਸ਼ ਸ਼ਰਾਬੀਆਂ ਦੀ ਏ ਬੂਟਾ ਤੇ ਬਿੱਲਾ, ਬਿੱਲਾ ਤੇ ਬੂਟਾ। ਲੱਖੀ ਕਰੀ ਗੱਲ ਜਵਾਨਾ।
ਸਿਰਾਂ ਵੇ ਬੂਟਿਆਂ, ਸਿਰਾਂ ਵੇ ਗੱਭਰੂਆ, ਸਿਰਾਂ ਵੇ।